ਸਹੀ ਹੈ, ਸਹੀ ਆ ਰਹੀ ਹੈ। ਫੇਸ ਕੀ ਆ ਜਾਏ, ਕੋਈ ਚੱਕਰ ਨਹੀਂ।
ਆ ਰਹੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪੰਜਾਬੀ ਕਾਰਨਰ ਸਿਟੀ trading ਚੈਨਲ ਤੇ। ਅੱਜ ਕੱਲ੍ਹ ਆਪਾਂ ਮਲੇਰਕੋਟਲੇ ਦੇ ਕੰਮ ਬਾਰੇ ਤੁਹਾਨੂੰ ਵੀਡੀਓ ਪਾਈ ਸੀਗੀ ਕਿ ਮਲੇਰਕੋਟਲੇ 'ਚ ਕਿੱਦਾਂ ਦਾ ਫੈਬਰਿਕ ਮਿਲਦਾ, ਠੀਕ ਹੈ। ਜਿਹੜੇ ਬਾਈ ਗੱਡੀ ਵਾਲੇ ਨੇ, ਇਹ ਮਲੇਰਕੋਟਲੇ ਤੋਂ ਆਉਂਦੇ ਨੇ, ਇਹਨਾਂ ਦਾ ਐਕਸਪੋਰਟ ਦਾ ਹੀ ਹੁੰਦਾ ਆ। ਇਹਨਾਂ ਨੂੰ ਸਪੈਸ਼ਲ ਮੈਂ ਵੀਡੀਓ ਬਣਾਉਣ ਖਾਤਰ ਬੁਲਾਇਆ ਆ। ਮੈਂ ਤੁਹਾਨੂੰ ਇਹਨਾਂ ਦਾ ਨੰਬਰ ਵੀ ਡਿਸਕ੍ਰਿਪਸ਼ਨ 'ਚ ਦੇ ਦੂੰਗੀ ਤੇ ਨਾਲ ਤੁਸੀਂ ਇਹਨਾਂ ਦਾ ਨੰਬਰ ਬਾਈ ਦਾ ਮੈਂ ਗੱਲ ਵੀ ਕਰਾ ਦੂੰਗੀ। ਜਿਹੜੀਆਂ ਭੈਣਾਂ ਨੇ ਘਰੇ ਬੈਠ ਕੇ ਘੱਟ ਰੇਂਜ ਵਾਲੇ ਸੂਟ, ਜਿੱਦਾਂ ਕਹਿੰਦੇ ਨੇ ਵੀ ਤੁਸੀਂ ਬੁਟੀਕਾਂ ਬੁਟੀਕਾਂ ਤੋਂ ਦੇਖੋ, ਜਿਹੜਾ ਹੁੰਦਾ ਕੱਪੜਾ ਵਧੀਆ ਤੇ ਫਰੈਸ਼ ਹੁੰਦਾ, ਹਨਾ। ਜੇ ਤੁਸੀਂ ਮਲੇਰਕੋਟਲੇ ਦੇਖੋ ਦੂਰ ਦੁਰਾਡੇ ਦੇ ਹੈਗੇ ਆ, ਨਹੀਂ ਜਾ ਸਕਦੇ ਹੈਗੇ, ਤੁਹਾਡੇ ਨਾਲ ਮੈਂ ਬਾਈ ਨਾਲ ਗੱਲ ਕਰਵਾ ਦਿੰਦੀ ਆ, ਉਹ ਕਿੱਥੇ ਕਿੱਥੇ ਤੱਕ ਜਾਂਦੇ ਨੇ, ਕਿੰਨਾ ਕੁ ਯਾਨੀ ਕਿ ਘੱਟ ਰੇਂਜ 'ਚ ਵਧੀਆ ਕੱਪੜਾ ਲੈ ਸਕਦੇ ਆ। ਜਿਵੇਂ ਮੰਨ ਕੇ ਚੱਲੋ ਆ ਪਲੇਨ ਫੈਬਰਿਕ ਆ, ਕਰੇਪ ਦਾ ਆ, ਠੀਕ ਹੈ। ਇਹਨਾਂ ਵਿੱਚ ਕੀ ਹੁੰਦਾ ਆ, ਦੇਖੋ ਥੋੜ੍ਹੇ ਥੋੜ੍ਹੇ ਡਿਫੈਕਟ ਹੁੰਦੇ ਨੇ, ਹਨਾ, ਥੋੜ੍ਹੇ ਥੋੜ੍ਹੇ ਪੀਸ 'ਚ ਡਿਫੈਕਟ ਹੁੰਦੇ ਨੇ, ਜਿਹਦੇ ਕਰਕੇ ਤਕਰੀਬਨ ਜਿੰਨਾ ਵੀ ਇੱਧਰ ਸਿਰਫ ਕੱਟ ਦੇ ਵੀਡੀਓ ਬਸ।